ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਨਾ ਅੱਜ ਤੁਹਾਨੂੰ ਮੈਂ ਕੋਠੇ ਤੇ ਲੈ ਕੇ ਜਾਂਦੀ ਆ, ਉੱਥੇ ਤੁਹਾਨੂੰ ਦਿਖਾਲਦੇ ਪਏ ਆ ਵੀ ਅਸੀਂ ਜਿਹੜੀ ਵੀ ਬੀਜੇ ਹੋਏ ਸੀਗੇ ਹਨਾ, ਬੂਟੇ ਵਗੈਰਾ ਲਗਾਏ ਹੋਏ ਸੀਗੇ ਸਬਜ਼ੀਆਂ ਦੇ, ਫਲਾਂ ਵਾਲੇ, ਤੇ ਉਹ ਤੁਹਾਨੂੰ ਦਿਖਾਲਦੀ ਆ ਵੀ ਕਿੰਨੀ ਕੁ ਉਹਨਾਂ ਨੇ ਗਰੋ ਕੀਤੀ ਹੈ ਤੇ ਕਿੰਨਾ ਕੁ ਕੁਛ ਲੱਗਿਆ ਉਹਨਾਂ ਨੂੰ। ਆ ਜਾਓ। ਪਹਿਲਾਂ ਤਾਂ ਅਸੀਂ ਜਿਹੜੇ ਇੱਧਰਲੇ ਪਾਸੇ ਬੂਟੇ ਲਗਾਏ ਹੋਏ ਸੀਗੇ ਨਾ, ਉਹ ਤੁਸੀਂ ਦੇਖ ਲਓ। ਇਹ ਲਗਾਏ ਹੋਏ ਹੈਗੇ ਆ, ਆਹ ਮਿਰਚਾਂ ਦਾ ਤੇ ਆਹ ਬੈਂਗਣਾਂ ਦੇ ਸਾਰੇ। ਇਹ ਖਲਾਰਾ ਜਿਹਾ ਹੋਈ ਜਾਂਦਾ ਪਰ ਹੱਥ ਲੱਗਾ ਕੁਛ ਨਹੀਂ ਇਹਨਾਂ ਨੂੰ। ਫਲਾਵਰ ਬਥੇਰੇ ਆਏ ਹੋਏ ਆ, ਫਲਾਵਰ ਤਾਂ ਇਹਨਾਂ ਨੂੰ ਕਾਫੀ ਆਏ ਹੋਏ ਆ ਪਰ ਲੱਗਾ ਨਹੀਂ ਆ। ਮਿਰਚਾਂ ਦੇ ਲਗਾਏ ਹੋਏ ਆ, ਆਹ ਵੀ ਮਿਰਚਾਂ, ਵਿੱਚ ਟਮਾਟਰ ਆ ਤੇ ਵਿੱਚ ਹੀ ਸਾਡਾ ਚੀਕੂ ਤੇ ਵਿੱਚ ਇੱਕ ਆੜੂ ਦਾ ਬੂਟਾ ਹੈਗਾ ਆ। ਤੇ ਚਲੋ ਆ ਜਾਓ ਹੁਣ ਇੱਧਰਲੇ ਪਾਸੇ ਆਉਂਦੇ ਆ। ਵੈਸੇ ਅੱਜ ਦਾ ਮੌਸਮ ਜਿਹੜਾ ਹੈ ਨਾ ਥੋੜਾ ਠੰਡਾ ਹੀ ਰਿਹਾ, ਬੱਦਲਵਾਈ ਰਹੀ ਹੈਗੀ ਆ। ਦੇਖੋ ਬਾਹਰ ਮੌਸਮ ਕਿੰਨਾ ਸੋਹਣਾ ਹੈ ਨਾ ਲੱਗਣ ਡਿਆ ਹੈਗਾ ਆ। ਸਾਰੇ ਬੱਦਲਵਾਈ ਆ, ਸਵੇਰ ਦਾ ਇਦਾਂ ਹੀ ਰਿਹਾ, ਪਰ ਗਰਮੀ ਬਹੁਤ ਸੀਗੀ ਪਰਸੋਂ ਚੌਥ ਦੀ ਹੈ ਨਾ, ਇੰਨੀ ਗਰਮੀ ਹੋਈ ਹੈ ਨਾ ਪੁੱਛੋ ਹੀ ਨਾ। ਇੱਧਰ ਸਾਡੀਆਂ ਭਿੰਡੀਆਂ, ਭਿੰਡੀਆਂ ਅਸੀਂ ਵੈਸੇ ਤੋੜ ਲਈਆਂ ਹੈਗੀਆਂ। ਆਹ ਦੇਖੋ ਭਿੰਡੀਆਂ ਲੱਗੀਆਂ, ਆਹ ਦੇਖੋ ਕਿੱਡੀ ਵੱਡੀ ਭਿੰਡੀਆਂ ਹੋਈਆਂ ਆ। ਜਾਣੀ ਕਿ ਇਹਦੇ ਤੋਂ ਤਾਂ ਇਦਾਂ ਹੈਗੀ ਆ ਕਿ ਰੋਜ਼ ਹੀ ਤੋੜੀ ਚਲੋ, ਚਾਰ ਪੰਜ ਨਾ ਰੋਜ਼ ਹੀ ਤੋੜੀ ਚਲੋ, ਇਦਾਂ ਹੋ ਜਾਂਦੀ। ਭਿੰਡੀਆਂ ਤਾਂ ਮੁੱਕਣ ਦਾ ਨਾਂ ਹੀ ਨਹੀਂ ਲੈਂਦੀਆਂ ਹੈਗੀਆਂ। ਤੋੜੀ ਚਲੋ, ਹਜੇ ਤੱਕ ਵੀ ਹੋਈਆਂ। ਇੱਧਰ ਆ ਮਿਰਚਾਂ, ਆਹ ਮਿਰਚਾਂ ਅਸੀਂ ਲਿਆਂਦੀਆਂ ਸੀ ਮੁੱਲ ਖਰੇ, ਆਹ ਜਿਹੜੀਆਂ ਲਗਾਈਆਂ ਹੋਈਆਂ। ਤੇ ਆਹ ਮਿਰਚਾਂ ਦੀ ਅਸੀਂ ਬੀਜੀ ਸੀਗੀ ਪਨੀਰੀ, ਇਹਨਾਂ ਵਿੱਚੋਂ ਮੈਂ ਪੱਟ ਕੇ ਉੱਧਰ ਵੀ ਲਗਾ ਦਿੱਤੀਆਂ ਹੈਗੀਆਂ। ਪਨੀਰੀ ਇੰਨੀ ਸੋਹਣੀ ਹੋਈ ਹੈ ਨਾ ਕਿ ਪੁੱਛੋ ਹੀ ਨਾ। ਇੱਧਰ ਆ ਵੀ ਭਿੰਡੀਆਂ। ਆਹ ਸਾਡੀ ਹੈਗੀ ਰਾਮ ਤੋਰੀਆਂ ਦੀ ਵੇਲ, ਇਹਨੂੰ ਹਾਲੇ ਤੱਕ ਫਲਾਵਰਿੰਗ ਹੀ ਚੱਲਦੀ ਪਈ ਹੈਗੀ ਆ, ਲੱਗਾ ਤਾਂ ਕੁਛ ਨਹੀਂ ਹੈਗਾ। ਤੇ ਆਹ ਸਾਡੀ ਹੈਗੀ ਕਰੇਲਿਆਂ ਦੀ ਵੇਲ। ਕਰੇਲਿਆਂ ਦੀ ਵੇਲ ਦੇਖੋ ਤੁਸੀਂ, ਆਹ ਦੇਖੋ, ਆਹ ਦੇ ਕਰੇਲਾ ਲੱਗਾ ਤੇ ਆਹ ਵੀ ਕਰੇਲਾ ਲੱਗਾ। ਤੇ ਇੱਧਰ ਦੇਖੋ ਕਰੇਲਾ ਕਿੱਡਾ ਹੋਇਆ ਪਿਆ, ਆਹ ਦੇਖੋ ਕਿੱਧਰ ਗਿਆ, ਆਹ ਦੇਖੋ, ਆਹ ਦੇ ਕਰੇਲਾ ਇਹ ਵੱਡਾ ਲੱਗਾ। ਇਹ ਨਹੀਂ ਪਤਾ ਹੈਗਾ ਕਰੇਲੇ ਆ ਜਾਂ ਕਰੇਲੀਆਂ ਆ, ਪਰ ਲੱਗਣ ਦੇ ਹੈਗੇ ਆ ਕਾਫੀ। ਤੇ ਇੱਧਰ ਵੀ ਸਾਡੀਆਂ ਮਿਰਚਾਂ। ਤੇ ਬਾਕੀ ਆ ਜਾਓ ਹੁਣ ਤੁਹਾਨੂੰ ਇੱਧਰ ਦਿਖਾਲਦੀ ਪਈ ਆ। ਆਹ ਦੇਖੋ, ਆਹ ਸਾਰੀਆਂ ਉਹ ਸ਼ਿਮਲਾ ਮਿਰਚਾਂ, ਆਹ ਨਿੰਬੂ, ਨਿੰਬੂ ਤੇ ਵੀ ਵੈਸੇ ਲੱਗਾ ਹੋਇਆ ਸਭ ਕੁਛ ਹੀ। ਤਾਂ ਇੱਥੇ ਹੁਣ ਮੈਂ ਜਾਨੀ ਬਹਿ। ਆਹ ਦੇਖੋ ਤੁਸੀਂ ਸਾਡਾ ਛੋਟਾ ਜਿਹਾ ਬੂਟਾ, ਜਿਹਨੂੰ ਆਹ ਦੇਖੋ ਬੈਂਗਣ ਲੱਗੇ ਹੋਏ ਆ। ਬੈਂਗਣ ਇੱਕ ਨਹੀਂ ਲੱਗਿਆ ਇਹਨੂੰ, ਕਲੋਜ਼ ਆ ਕੇ ਕੈਮਰਾਮੈਨ ਜੀ ਦਿਖਾ ਦਿਓ ਜ਼ਰਾ। 1, ਆਹ ਦੇਖੋ ਕਿੰਨੇ ਲੱਗੇ ਆ, 1, 2, 3, 4, ਤਾਂ ਆ ਇੱਧਰ 5, ਉਹ ਦੇਖੋ 5। ਇਹ ਛੋਟੇ ਜਿਹੇ ਬੂਟੇ ਨੇ, ਦੇਖੋ ਕਿੰਨਾ ਜ਼ਿਆਦਾ ਇਹਨੇ ਗਰੋ ਕੀਤੀ ਹੋਈ ਹੈ, ਕਿੰਨਾ ਲੱਗਾ। ਤੇ ਇਹਦੇ ਨਾਲ ਹੀ ਆਹ ਛੋਟਾ ਜਿਹਾ ਦੇਖੋ ਤੁਸੀਂ, ਇਹ ਗੋਲ ਬੈਂਗਣ ਆ ਤੇ ਆਹ ਦੇਖੋ ਲੰਬੇ ਬੈਂਗਣ, ਆ ਛੋਟਾ ਜਿਹਾ ਬੂਟੇ ਨੂੰ 1 2 3 4 ਇੱਕ ਹਾਲ ਤੱਕ ਤੋੜ ਲਿਆ ਸੀ ਤਾਂ ਅਸੀਂ ਉਹ ਬਣਵਾ ਲਿਆ ਹੈਗਾ, ਬਣਾ ਲਿਆ। ਤੇ ਇਹ ਦੇਖੋ, ਜ਼ਰੂਰੀ ਨਹੀਂ ਹੈਗਾ ਕਿ ਅਸੀਂ ਵੱਡੇ ਹੋਵਾਂਗੇ ਫਿਰ ਹੀ ਫਲ ਲੱਗੂਗਾ ਨਾ। ਆ ਛੋਟੇ ਜਿਹੇ ਬੂਟਿਆਂ ਦੇਖੋ ਕਿੰਨਾ ਸੋਹਣਾ ਫਲ ਲੱਗਾ ਹੈਗਾ। ਇੱਦਾਂ ਹੀ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹੈਗਾ ਆ। ਇਹ ਨਹੀਂ ਹੈਗਾ ਕਿ ਅਸੀਂ ਜ਼ਿਆਦਾ ਉਮਰਾਂ ਵਾਲੇ ਹੋਵਾਂਗੇ, ਜ਼ਿਆਦਾ ਅਸੀਂ ਪੜ੍ਹਾ ਲਿਖਾਂਗੇ ਫਿਰ ਹੀ ਆ, ਪਰ ਪਰਮਾਤਮਾ ਨੇ ਜਿਹਦੀਆਂ ਨੀਤਾਂ ਸਾਫ਼ ਹੋਣ, ਮਿਹਨਤ ਹੋਵੇ ਨਾ, ਉਹ ਛੋਟਿਆਂ ਤੋਂ ਹੀ ਮਾਲਕ ਕਿੱਡੇ ਕਿੱਡੇ ਵੱਡੇ ਬਣਾ ਦਿੰਦਾ ਹੈਗਾ। ਸਿਰਫ ਮਿਹਨਤ ਨੂੰ ਫਲ ਲੱਗਦਾ ਹੈਗਾ। ਤੇ ਇੱਦਾਂ ਹੀ ਆ ਦੇਖੋ ਸਾਡਾ ਬੂਟਾ ਕਿੰਨਾ ਸੋਹਣਾ ਇਹਨੇ ਗਰੋ ਕੀਤਾ ਹੈ ਤੇ ਕਿੰਨਾ ਇਹਨੂੰ ਫਲ ਲੱਗਿਆ ਹੈ। ਤੇ ਇੱਧਰ ਇਹ ਸੰਤਰੇ ਦਾ ਬੂਟਾ, ਤਾਂ ਨਾਲ ਹੀ ਭਿੰਡੀਆਂ ਦਾ, ਤੇ ਉਹ ਪਿੱਛੇ ਮਿਰਚਾਂ ਲੱਗੀਆਂ ਹੋਈਆਂ ਆ, ਉਹ ਵਾਲੀਆਂ ਮਿਰਚਾਂ ਦਾ ਬੂਟਾ। ਤੇ ਇੱਧਰ ਸਾਡਾ ਬੈਂਗਣ, ਆਹ ਬੈਂਗਣ ਦਾ ਬੂਟਾ, ਇਹਨੂੰ ਵੀ ਕਾਫੀ ਜ਼ਿਆਦਾ ਫਲਾਵਰਿੰਗ ਤਾਂ ਕਾਫੀ ਜ਼ਿਆਦਾ ਹੋਈ ਪਈ ਹੈ। ਆਹ ਨਾਲ ਅੰਬ, ਅੰਬ ਦਾ ਵੀ ਲੱਗਿਆ ਹੋਇਆ। ਆਹ ਮਿਰਚਾਂ ਦੇਖੋ ਕਿੰਨੀਆਂ ਸੋਹਣੀਆਂ ਲੱਗੀਆਂ ਆ। ਇਹ ਅਸੀਂ ਨਿੰਬੂ ਦੇ ਬੂਟੇ 'ਚ ਹੀ ਲਗਾਈਆਂ ਹੋਈਆਂ। ਤੁਸੀਂ ਨਿੰਬੂ ਦਾ ਦੇਖੋ, ਆਹ ਦੇ ਫਲ ਕਿੱਦਾਂ ਲੱਗਾ ਹੋਇਆ, ਆਹ ਦੇ ਫਲ। ਇੱਧਰ ਨਿੰਬੂ ਛੋਟੇ ਜਿਹੇ, ਇਹ ਫਸਟ ਫਲ ਹੀ ਆ ਹਾਲੇ ਤੱਕ, ਅਸੀਂ ਵੀ ਹੁਣੇ ਇਹਨਾਂ ਨੂੰ ਬੂਟੇ ਲਗਾਏ। ਤੇ ਆਹ ਸਾਡਾ ਮਿਰਚਾਂ ਦਾ ਬੂਟਾ, ਆਹ ਦੇਖੋ ਮਿਰਚਾਂ ਲੱਗੀਆਂ ਇਹਨਾਂ ਨੂੰ। ਇੱਧਰ ਦੇਖੋ, ਆਹ ਦੇ ਮਿਰਚਾਂ, ਆਹ ਕਿੱਦਾਂ ਭਰਿਆ ਪਿਆ ਬੂਟਾ ਹੈ ਮਿਰਚਾਂ ਨਾਲ। ਹਾਲੇ ਤਾਂ ਤੋੜ ਵੀ ਲਈਆਂ ਹੋਣੀਆਂ ਚਾਰ ਪੰਜ, ਇਹਦੇ ਨਾਲੋਂ ਕਾਫੀ ਜ਼ਿਆਦਾ ਹੈਗੀਆਂ। ਆਹ ਸ਼ਿਮਲਾ ਮਿਰਚ ਤੇ ਉਹ ਵਿੱਚ ਮਿਰਚਾਂ। ਗਰੋ ਕਾਫੀ ਜ਼ਿਆਦਾ ਵਧੀਆ ਹੋਇਆ ਹੈਗਾ ਆ। ਅਸੀਂ ਵੀ ਥੋੜਾ ਜਿਹਾ ਕੀਤਾ ਸੀਗਾ। ਆਹ ਅਮਰੂਦ ਦਾ ਬੂਟਾ, ਅਮਰੂਦ ਦੇ ਬੂਟੇ ਨੂੰ ਵੀ ਪਹਿਲਾਂ ਤਾਂ ਫੁੱਲ ਵੀ ਨਿਕਲੇ ਹੋਏ ਸੀਗੇ, ਪਰ ਲੱਗਾ ਨਹੀਂ ਕੁਛ ਵੀ ਹੈਗਾ ਇਹਨੂੰ। ਤੇ ਹੁਣ ਆਹ ਇਹ ਦੁਬਾਰਾ ਫੇਰ ਹੋਣ ਲੱਗਿਆ ਆ। ਆਹ ਦੇਖੋ, ਆਹ ਨਾ ਇਹਦੀਆਂ ਫਲਾਵਰਿੰਗ ਆ ਦੇਖੋ ਕਿੰਨੀ ਸੋਹਣੀ ਹੋਣ ਡਈ ਆ, ਨਵੀਆਂ ਨਵੀਆਂ ਕੁੰਬਲਾਂ ਆਣ ਡਈਆਂ ਇਹਨਾਂ ਨੂੰ। ਆਹ ਨਾਲ ਮਿਰਚਾਂ ਦੇ ਬੂਟੇ ਲਾ ਦਿੱਤੇ ਅਸੀਂ। ਬਹੁਤ ਜ਼ਿਆਦਾ। ਇਹ ਸਾਡਾ ਸੀਗਾ ਸਾਡਾ ਛੋਟਾ ਜਿਹਾ ਬਗੀਚਾ। ਤੇ ਕਮੈਂਟਾਂ ਵਿੱਚ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਹੈਗਾ ਆ। ਜੇ ਕੋਈ ਸੁਝਾਅ ਦੇਣਾ ਚਾਹੁੰਦੇ ਹੈਗੇ ਉਹ ਵੀ ਦਿਓ। ਬਾਕੀ ਵਧੀਆ ਵਧੀਆ ਕਮੈਂਟ ਕਰਿਓ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।